ਡੇਢ ਲੱਖ ਦਾ ਕਿਸੇ ਨੇ ਖਰਚਾ ਕਿਹਾ ਤੇ ਇਹਨਾਂ ਕੋਲ ਸੀਗਾ ਨਹੀਂ, ਇਹ ਵਾਪਸ ਆ ਗਏ।
ਹੂੰ। ਹੂੰ।
ਆ ਡੇਢ ਸਾਲ ਤੋਂ ਇਦਾਂ ਹੀ ਬੈਠੇ ਆ।
ਅਰੇ ਜੋੜ ਤੇ ਸਰ ਪੈ ਗਿਆ, ਝੂਠ ਨਹੀਂ ਮਾਰਦਾ ਜੀ। ਸਰ ਲੱਤ ਛੋਟੀ ਹੋ ਗਈ ਹੈ, ਡੰਡੇ ਤੋਂ ਬਗੈਰ ਤੁਰਿਆ ਨਹੀਂ
ਤੁਰਿਆ ਨਹੀਂ ਜਾਂਦਾ। ਤਾਂ ਹੁਣ ਇਹਦਾ
ਅੱਛਾ।
ਜੋੜ ਪੈ ਗਿਆ ਹੁੰਦਾ ਜੀ।
ਤੇ ਅ, ਕੰਮ ਫਿਰ ਹੁਣ ਕੀ ਕਰਦੇ ਹੋ ਤੁਸੀਂ?
ਸਰ ਕੋਈ ਨਹੀਂ।
ਤੇ ਰੋਟੀ ਪਾਣੀ ਕਿੱਥੋਂ ਚੱਲਦਾ?
ਘਰ ਦੇ ਲੱਗੇ ਆ ਜੀ, ਇਦਾਂ ਦੁਕਾਨਾਂ ਦਕੂਨਾਂ ਤੇ ਲੱਗੇ, ਥੋੜੀ ਫੈਕਟਰੀ ਤੇ, ਢਿੱਲੋਂ ਫੈਕਟਰੀ ਦੇ।
ਹਾਂ।
ਉਹ ਕਮਾ ਕੇ ਲਿਆਉਂਦੇ ਜੀ। ਚਾਰ ਹਜ਼ਾਰ ਚਾਰ ਹਜ਼ਾਰ ਰੁਪਏ ਮਹੀਨੇ ਦਾ ਜੀ।
ਕਿੰਨੀ ਕੁ ਤਨਖਾਹ ਬਣ ਜਾਂਦੀ? ਚਾਰ ਹਜ਼ਾਰ ਚ ਗੁਜ਼ਾਰਾ ਕਰਦੇ ਹੋ ਫਿਰ?
ਹਾਂਜੀ ਸਰ।
ਤੇ ਤੁਸੀਂ ਆਪ ਕੰਮ ਨਹੀਂ ਕਰਦੇ?
ਨਹੀਂ ਸਰ, ਨਾ ਹੁੰਦਾ ਨਹੀਂ ਸਰ, ਜੇ ਕਿਤੇ ਬਹਿ ਕੇ ਕੋਈ ਘੰਟਾ ਦੋ ਘੰਟੇ ਕਰਾ ਲਏ, ਉਹ ਮੈਂ ਕਰ ਲੈਂਦਾ।
ਹੁੰਦਾ ਹੀ ਨਹੀਂ? ਮਾੜਾ ਮੋਟਾ ਕੋਈ ਕੁਝ ਦੇ ਦੇ ਤਾਂ?
ਹਾਂਜੀ, ਬਹਿ ਕੇ ਮੰਨ ਲਓ ਹਾਂਜੀ ਹਾਂਜੀ।
ਸੌ ਦੋ ਸੌ ਰੁਪਏ ਦਿਹਾੜੀ ਦੇ ਦਿੰਦਾ ਕੋਈ, ਹੈਂ? ਤੇ ਇਹਦਾ ਇਲਾਜ ਹੈਗਾ ਜਿਹੜਾ ਤੁਹਾਡਾ ਹੋਇਆ?
ਨਹੀਂ ਸਰ, ਮੇਰੇ ਕੋਲ ਇਲਾਜ ਹੋਇਆ ਨਹੀਂ।
ਨਹੀਂ।
ਨਹੀਂ, ਪਰ ਹੈਗਾ ਉਹਦਾ ਇਲਾਜ।
ਹੋ ਜਾਊਗਾ ਜੇ ਜੇ ਤੁਹਾਡਾ ਕਰਾਈਏ ਤਾਂ ਇਲਾਜ ਹੋ ਜਾਊਗਾ ਕਿ ਨਹੀਂ?
ਨਹੀਂ ਸਰ।
ਠੀਕ ਹੋ ਜਾਊਗਾ?
ਨਹੀਂ ਸਰ, ਚੂਲੇ ਨੂੰ ਜੋੜ ਵੀ ਪੈ ਗਿਆ, ਸਭ ਕੁਝ ਹੋ ਗਿਆ ਜੀ, ਇਲਾਜ ਨਹੀਂ ਹੋਣਾ ਨਾ, ਲੱਤ ਛੋਟੀ ਹੋ ਗਈ ਮੇਰੀ ਜੀ।
ਪਰ ਇਹ ਵਿਖਾਇਆ ਹੁਣ ਡਾਕਟਰ ਨੂੰ ਵੀ ਇਹਦਾ ਕੋਈ ਇਲਾਜ ਹੈਗਾ ਕਿ ਨਹੀਂ ਹੈਗਾ?
ਸੀ ਜੀ ਡਾਕਟਰ ਨੂੰ ਆਈ ਨਾਲੇ।
ਹੂੰ। ਹਾਂ, ਕੀ ਕਹਿੰਦੇ?
ਤੇ ਉਹ ਕਹਿੰਦੇ ਵੀ ਮਤਲਬ ਹੁਣ ਇਹ ਜੋੜ ਪੈ ਗਿਆ ਆ, ਜੇ ਆਪਾਂ ਦੁਬਾਰਾ ਕੀਤਾ ਇਹਨੂੰ ਸਾਰਾ ਤੋੜ ਭੰਨ ਕਰ ਦਿੱਤਾ ਤੇ ਮੁੜ ਕੇ ਹੋ ਸਕਦਾ ਤੁਸੀਂ ਚੱਲੇ ਵੀ ਨਾ, ਜਿੰਨਾ ਕੁ ਤੁਰਿਆ ਫਿਰਦਾ ਇਹ ਵੀ ਨਹੀਂ ਤੁਰ।
ਹੂੰ। ਹੂੰ।
ਇਹ ਵੀਰੇ ਕੱਲ
ਕੋਈ ਕਾਰੋਬਾਰ ਇਹੋ ਜਿਹਾ ਸੈੱਟ ਕਰ ਦਈਏ ਤੁਹਾਡਾ ਜਿਹੜਾ ਘਰੇ ਬਹਿ ਕੇ ਤੁਸੀਂ ਕਰ ਲਓ ਕੋਈ ਕੰਮ, ਗੌਰਵ, ਜਿਹੜਾ ਕੋਈ ਕੋਈ ਮਸ਼ੀਨ ਚਲਾਉਣ ਦਾ ਕੰਮ ਜਾਂ ਜਿਹੜਾ ਘਰੇ ਬਹਿ ਕੇ ਕੁਝ ਕਰ ਸਕੇ।
ਮੈਂ ਤੁਹਾਨੂੰ ਇਹ ਕਹਿੰਦੇ ਸੀ ਜੀ ਮੈਂ ਡਰਾਈਵਰੀ ਕਰ ਸਕਦਾ। ਫਿਰ ਅਸੀਂ ਅਸੀਂ ਨਹੀਂ ਹੋਣੀ।
ਡਰਾਈਵਰੀ ਨਹੀਂ ਹੋਣੀ।
ਬੈਟਰੀ ਵਾਲਾ ਰਿਕਸ਼ਾ ਨਹੀਂ ਹੁੰਦਾ?
ਬੈਟਰੀ ਵਾਲੇ ਦੀ ਰਿਕਸ਼ੇ ਦੀ ਉਹ ਕਰ ਸਕਦਾ।